ਕਰਤੇ।
ਕੀ ਕਰਤਾ?
ਔਨ ਕਰਤਾ।
ਲਓ ਜੀ, ਆਪਾਂ ਬਣਾਉਂਦੇ ਆ ਖੀਰ। ਪੋਹ ਰਿੱਧੀ, ਕੀ ਕਹਿੰਦੇ ਹੁੰਦੇ, ਪੋਹ ਰਿੱਧੀ ਮਾਘ ਖਾਧੀ। ਆਪਾਂ ਬਣਾਉਣ ਲੱਗੇ ਹਾਂ ਖੀਰ। ਤੇ ਲੋਹੜੀ ਦੀ ਧੂਣੀ ਜਿਹੜੀ ਬਾਲੀ ਨਹੀਂ ਕਿਸੇ ਨੇ, ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ, ਹੈਪੀ ਮਾਘੀ। ਇਹ ਵਲੌਗ ਪਤਾ ਨਹੀਂ ਕਦੋਂ ਆਊਗਾ ਤੁਹਾਡੇ ਕੋਲੇ। ਵਲੌਗ ਮੈਂ ਸ਼ੂਟ ਕਰਨ ਲੱਗ ਗਈ ਤੇ ਹੁਣ ਜੁਝਾਰ ਕਹਿੰਦਾ ਸੀ ਆਪਾਂ ਖੋਲ ਲਈਏ ਆਹ ਜੋ ਵੀ ਲਿਆਂਦਾ ਹੋਇਆ ਹਨਾ, ਲੋਹੜੀ ਦਾ ਸਮਾਨ। ਉਹਦੇ ਵਿੱਚ ਲਿਆਂਦਾ ਆਪਾਂ ਨੇ ਆਹ ਜਿਹੜਾ ਉਦਣ ਆਪਾਂ ਨੇ ਡੱਬਾ ਲਿਆਂਦਾ ਸੀਗਾ, ਇਹਦੇ ਵਿੱਚ ਹੈਗਾ ਆ ਗੱਚਕ। ਆਹ ਕੀ ਹੋ ਗਿਆ? ਗੱਚਕ ਆ। ਆ ਵੀ ਗੱਚਕ ਆ, ਆਹ ਵੀ ਗੱਚਕ ਆ। ਇਹਦੇ ਵਿੱਚ ਆ ਰਿਓੜੀਆਂ ਨੇ ਨਾ ਗੁੜ ਵਾਲੀਆਂ। ਕਿੱਥੋਂ ਖੁੱਲੂਗਾ ਇਹ?
ਇੱਧਰ ਤੇ।
ਜੁਝਾਰ ਖੋਲੂ।
ਇਹਨੂੰ ਪਾ ਲੈ।
ਖੋਲਦੇ ਖੋਲਦੇ ਉੱਧਰ ਖੀਰ ਵੀ ਨਾ ਉਬਲ ਜਾਵੇ ਆਪਣੀ। ਜੇ ਸ਼ਾਮ ਨੂੰ, ਮੈਂ ਤਾਂ ਹੀ ਤੁਹਾਨੂੰ ਕਹਿੰਦੀ ਸੀ ਕਿ ਵੀ ਹੁਣ ਇਹ ਦੇ ਦਿਓ, ਆਪਾਂ ਪਾ ਦਾਂਗੇ। ਲਓ ਜੀ, ਕਰੋ ਮੂੰਹ ਮਿੱਠਾ। ਖਾ ਕੇ ਦੇਖ ਤਾਂ ਕਿਹੜੀਆਂ ਸਾਰੀਆਂ ਸਵਾਦ ਲੱਗਦੀਆਂ ਨੇ ਨਾ ਗੱਚਕਾਂ। ਆਹ ਨਰਮ ਜਿਹੀ ਹੁੰਦੀ ਆ ਆਹ ਵਾਲੀ ਗੱਚਕ। ਆਹ ਰਿਓੜੀਆਂ, ਗੁੜ ਵਾਲੀਆਂ ਰਿਓੜੀਆਂ ਬਹੁਤ ਸਵਾਦ ਹੁੰਦੀਆਂ ਨੇ।
ਸਵਾਦ ਆ ਓਏ।
ਹਾਂ। ਨਰਮ ਪਈਆਂ ਨੇ ਆਹ। ਖੀਰ ਵੀ ਰੱਖੀ ਹੋਈ ਆ ਆਪਣੀ।
ਪਾਰਟੀ ਹੈ।
ਸਾਰੀ ਦਿਹਾੜੀ ਕੰਮ ਕਰ ਕਰਕੇ ਥੱਕੇ ਪਏ ਆ। ਧੂਣੀ ਵੀ ਨਹੀਂ ਲਵਾ ਲਈ ਅੱਜ ਕਿਸੇ ਨੇ। ਖੁਸ਼ੀ ਕੋਲੇ ਧੂਣੀ ਲੱਗੀ ਹੋਈ ਆ, ਉੱਥੇ ਪਾ ਕੇ ਆਉਣੀ ਆ ਮੈਂ ਚਾਰ ਰਿਓੜੀਆਂ। ਤਿਲ ਪਾ ਕੇ ਆਉਣੀ ਉੱਥੇ। ਇਹ ਗੁੜ ਵਾਲੀਆਂ ਸਵਾਦ ਨੇ।
ਹਾਂ।
ਨਾ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਈ, ਨਾਲੇ ਪਰਮ ਦਾ ਕਰਾ ਦਈਏ। ਪਰਮ ਤਾਂ ਹਨੇਰੇ 'ਚ ਬੈਠਾ ਹੋਣਾ। ਲੈ ਲੱਗੀ ਏ ਲਾਈਟ। ਕੰਮ ਕਿਹਾ ਸੀ ਤੈਨੂੰ ਕੋਈ? ਹੈਪੀ ਲੋਹੜੀ।
ਹੈਪੀ ਲੋਹੜੀ ਤਾਂ ਹੋ ਗਈ।
ਵਧੀਆ ਹੋਇਆ।
ਹੈਂ? ਨਾ ਨਾ, ਬਾਅਦ ਚੋਂ ਦੱਸਦਾ, ਕੈਮਰਾ ਔਨ ਆ।
ਲੈ ਉਹਨਾਂ ਨੂੰ ਵੀ ਖਿਲਾਇਆ ਈ। ਜੁਝਾਰ ਨੂੰ ਵੀ ਦੇ ਦਈਏ। ਲੈ ਫੜ। ਚੱਕ ਛੇ ਛੇ ਦੀ। ਹਰੀ ਅਪ, ਹਰੀ ਅਪ। ਉਹ ਚ ਕੜਛੀ ਮਾਰੀ ਜਾ, ਖੀਰ ਨਾ ਥੱਲੇ ਲਾ ਦੀਂ। ਮੈਂ ਜੁਝਾਰ ਨੂੰ ਖੜਾਇਆ ਕਰਨ, ਖੀਰ ਬਣਾਉਣ। ਟਾਈਮ 7:30 ਹੋ ਗਏ। Happy Lohri, happy Lohri.
Happy Lohri ਜੀ।
ਖਾਓ। ਰਜਾਈਆਂ 'ਚ ਬੈਠ ਕੇ ਉਹ ਨਹੀਂ ਤੀ ਕਰਨਾ, ਤਿਲ ਨਹੀਂ ਤੀ ਪਾ ਕੇ ਆਉਣੇ।
ਤੇ ਪਾ ਜਾਵੇ ਮੁੰਡਾ।
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਤੁਸੀਂ ਕੋਲ ਪਾਇਆ, ਉਹਦਾ ਧੂਣਾ ਪੱਕਾ ਚੱਲਦਾ ਤਾਂ ਹੈਗਾ।
ਆਹੋ, ਉੱਥੇ ਪਾਇਆ ਨੇ।
ਵਧੀਆ ਹੈ। ਖਾ ਲਓ ਜੀ।
ਲੈ ਦੱਸਿਓ, ਮੇਰਾ ਮੂੰਹ ਦੇਖਦਾ?
ਹਾਂ।
ਲਓ ਜੀ।
ਤੁਸੀਂ ਵੀ ਖਾ ਲਓ, ਅਸੀਂ ਖਾ ਲਈ। ਲੈ ਮੈਂ ਦੇਖਦੀ ਆ, ਕੰਮ ਕਰ ਲਵਾਂ, ਬਾਅਦ ਚ ਮਿਲਦੀ ਆ ਤੁਹਾਨੂੰ। ਠੀਕ ਆ ਜੀ, ਖਾਓ।
ਸੱਤੀ ਪਾਉਣਾ ਆਪਾਂ ਨੇ, ਆਪਾਂ ਨੂੰ ਟਾਈਮ ਲੱਗ ਜਾਣਾ। ਛੁੱਟੀ ਕਰਾ ਤੇ ਤੇਰਾ ਜੇ ਫਾਇਦੇ ਬੱਚਾ ਛੁੱਟੀ ਕਰੋ।
ਆ ਸੁਣੀ ਚੱਲਿਓ ਕੀ ਕਹਿੰਦਾ। ਹੁਣੇ ਹੁਣੇ ਮੈਸੇਜ ਆਇਆ, ਟਾਈਮ ਕਿੰਨਾ ਹੋ ਗਿਆ? 9 ਵੱਜ ਗਏ।
9 ਵੱਜ ਕੇ,
9 ਵਜੇ ਸਕੂਲ ਤੋਂ ਮੈਸੇਜ ਆਇਆ ਵੀ ਕੱਲ ਨੂੰ 10 ਵਜੇ ਸਕੂਲ ਲੱਗੂਗਾ।
9 ਵੱਜ ਕੇ 21, 9 ਵੱਜ ਕੇ
ਇੱਧਰ ਹਾੜੇ ਦੇਖ ਲਓ, ਨਹੀਂ ਕਿ ਇੱਕ ਦਿਨ ਹੋਰ, ਇੱਕ ਦਿਨ ਹੋਰ, ਇੱਕ ਦਿਨ।
ਇੱਕ ਦਿਨ ਬਸ ਛੁੱਟੀ ਆ, ਇੱਕ ਦਿਨ ਤਾਂ ਹੋਊਗਾ ਤੇ ਇੰਨਾ ਇੰਨਾ ਕੰਮ ਕਰਾਉਂਦਾ ਨੱਚਦੇ।
ਅੱਛਾ, ਸਾਰੀਆਂ ਛੁੱਟੀਆਂ 'ਚ ਕੀ ਕੰਮ ਕਰਾਇਆ?
ਆ ਕੱਲ੍ਹ ਨੂੰ ਕਰਾ ਤੂੰ।
ਕੱਲ ਨੂੰ ਕੱਪੜੇ ਧੋਣੇ ਨੇ, ਧੋ ਦੇਗਾ?
ਇਹ ਦੋ ਦਾ ਦੇ ਦਵਾ ਦੇ, ਇੱਕ ਇੱਕ ਛੁੱਟੀ ਆ।
ਠੰਡੇ ਬਹੁਤ ਆ, ਤਾਂ ਮੌਸਮ ਦੱਸੂਗਾ ਸਵੇਰੇ ਵੀ।
ਤੇ ਆ ਹੁਣ ਸਕੂਲ ਵਾਲਿਆਂ ਨੂੰ ਜੇ ਆਏ ਲੱਗਿਆ, ਹੁਣ ਤਾਂ ਧੁੱਪ ਲੱਗਣੀ ਆ ਤੇ ਕੱਲ੍ਹ ਨੂੰ ਅੱਜ ਤੜਕੇ ਹੀ ਧੁੱਪ ਪੈ ਗਈ।
ਓਹੋ, ਮੈਨੂੰ ਨੀਂਦ ਆਉਂਦੀ ਆ। ਮੇਰੇ ਨਾਲ ਪਤਾ ਕਿੰਨੀ ਮਾੜੀ ਹੋਈ, ਇੱਕ ਤਾਂ ਇਹ ਰਜਾਈ ਉਹ ਚੀਜ਼ ਆ ਬਈ ਇਹਦੇ ਵਿੱਚ ਵੜ ਜਾਓ ਤੇ ਰਜਾਈ ਛੱਡਦੀ ਨਹੀਂ ਹੈਗੀ ਆਪਾਂ ਨੂੰ, ਆਪਾਂ ਨੂੰ ਰਜਾਈ ਛੱਡਣੀ ਪੈਂਦੀ ਆ, ਰਜਾਈ ਆਪਾਂ ਨੂੰ ਨਹੀਂ ਛੱਡਦੀ, ਹੈ ਨਾ।
ਹਾਂ, 9:11 ਉੱਤੇ
ਆ ਗਿਆ।
ਬੱਚਿਆਂ ਦੀ ਹੋਈ।
ਧੜਕਣਾ ਤੇਜ਼ ਹੋ ਗਈ ਆ, ਮੈਨੂੰ ਨੀਂਦ ਆਉਂਦੀ। ਮੇਰੀ ਵੀਡੀਓ ਹਨਾ, ਤੁਸੀਂ ਅੱਜ ਵੇਟ ਕਰਦੇ ਹੋਣੇ ਹੋ, ਲੋਹੜੀ ਵਾਲੇ ਦਿਨ ਸਾਡੀ ਵੀਡੀਓ ਨਹੀਂ ਆਈ, ਹੁਣ ਸਵੇਰੇ ਆਊਗੀ ਹਨਾ, ਕਿਉਂਕਿ 9 ਵੱਜ ਗਏ, ਹਾਲੇ ਤੱਕ ਵੀਡੀਓ ਅਪਲੋਡ ਨਹੀਂ ਹੋਈ।
ਸਾਰੇ ਜਾਈ ਮੇਰੀ ਮੰਮੀ ਨੂੰ ਕਹੋ ਇੱਕ ਛੁੱਟੀ ਕਰਾ ਦੇ, ਕੁਛ ਨਹੀਂ ਹੁੰਦਾ।
ਮੈਂ ਆ ਕੀ ਹੋ ਗਿਆ? ਕੈਮਰਾ ਔਨ ਕਰ ਲਿਆ, ਮੈਨੂੰ ਵਾਸੀ ਤੇ ਵਾਸੀ ਆਉਣ ਲੱਗੀ।
ਇੱਕ ਛੁੱਟੀ ਕਰਾ ਦੇ ਬਸ, ਇੱਕ ਛੁੱਟੀ ਕਰਾ ਦੇ।
ਨੇਸਤੀ ਪਾਈ ਆ।
ਮੇਰੀ ਮੰਮੀ ਨਹੀਂ,
ਆ ਦੇਖੋ, ਮੈਨੂੰ ਤਾਂ ਲੱਗਦਾ, ਮੈਨੂੰ ਤਾਂ ਆਪ ਨੀਂਦ ਆਉਂਦੀ ਹੈ। ਮੇਰਾ ਰਸੋਈ ਦੇ ਵਿੱਚ ਮੈਂ ਇਹਨਾਂ ਨੂੰ ਖੀਰ ਬਣਾਈ, ਡੋਂਗਿਆਂ 'ਚ ਪਾਈ, ਇਹਨਾਂ ਨੇ ਖਾ ਲਈ, ਇਹਨਾਂ ਨੂੰ ਮੈਂ ਦੇਤੀ।
ਮੇਰੀ ਮੰਮੀ ਨਹੀਂ
ਤੇ ਰਸੋਈ 'ਚ ਹਾਲੇ ਮੇਰਾ ਜਾਗ ਲਾਉਣ ਵਾਲਾ ਪਿਆ, ਦੋ ਕੁ ਭਾਂਡੇ ਪਏ ਨੇ, ਦੋ ਕੁ ਵੀ ਨਹੀਂ ਸ਼ਾਇਦ, ਪਤਾ ਨਹੀਂ ਬੱਧੇ ਹੋਣ। ਹਾਏ, ਹੁਣ ਮੇਰਾ ਉੱਠਣ ਨੂੰ ਜੀ ਨਹੀਂ ਕਰਦਾ, ਹਾਏ ਹੁਣ ਮੈਂ ਕੀ ਕਰਾਂ।
ਬੈਠਾ ਨੇ। ਛੁੱਟੀ ਕਰਾ, ਛੁੱਟੀ ਕਰਾ ਤੇ, ਛੁੱਟੀ ਕਰਾ ਤੇ ਇਹ ਕੰਮ
ਜਾ ਉੱਥੇ ਨਹੀਂ, ਇਹ ਹੁਣ ਕਹਿੰਦਾ ਮੈਂ ਕੱਲ ਨੂੰ ਕੰਮ ਕਰਾਉਂ। ਤੂੰ ਹੁਣ ਤੋਂ ਹੀ ਕਰ ਦੇ ਭਾਂਡੇ ਮਾਂਜੇ।
ਕੰਮ ਕਰ ਤੂੰ ਤਾਂ ਉੱਠਦੀ ਸਾਰੇ ਕੰਮ ਕਰੂ ਸਾਰ। ਨਾਲੇ ਆਪਾਂ ਕੋਈ ਹੁਣ ਸਬਜ਼ੀ ਨਹੀਂ ਬਣਾਈ ਹੋਈ ਨਾ।
ਕਿਹੜੀ ਸਬਜ਼ੀ? ਸਾਗ ਬਣਿਆ ਤਾਂ ਪਿਆ, ਮੈਨੂੰ ਤਾਂ ਨੀਂਦ ਆਉਂਦੀ ਆ। ਚਲੋ ਠੀਕ ਆ, ਦੇਖਦੇ ਆ ਸਵੇਰੇ ਮਿਲਦੇ ਆ, ਦੇਖਦੀ ਆ ਹੁਣ।
ਉਹ ਪਰ
ਹਾਏ, ਰਜਾਈ ਚ ਉੱਠਣ ਨੂੰ ਜਮਾਂ ਜੀ ਨਹੀਂ ਕਰਦਾ।
ਛੁੱਟੀ ਕਰਾਵੇਂ ਦੀ,
ਹਾਏ, ਮੇਰਾ ਜੀ ਕਰਦਾ ਮੈਂ ਇੱਥੇ ਹੀ ਸੌਂ ਜਾਵਾਂ।
ਛੁੱਟੀ ਕਰਾ ਦੇ।
ਹਾਏ ਹਾਏ, ਉਦੋਂ ਮੈਨੂੰ ਠੰਡ ਜੀ ਲੱਗੀ ਹੈ ਨਾ, ਕੰਬਾ ਜਿਹਾ ਲੱਗਿਆ। ਮੈਂ ਰਸੋਈ ਚੋਂ ਇਹਨਾਂ ਨੂੰ ਖੀਰ ਖੂਰ ਦੇ ਕੇ ਨਾ ਡੋਂਗਿਆਂ 'ਚ ਪਾ ਕੇ ਮੈਂ ਉਰੇ ਆ ਕੇ ਬੈਠ ਕੇ ਮੈਂ ਵੀਡੀਓ ਐਡੀਟਿੰਗ ਕਰਦੀ ਆ। ਹੁਣ ਰਜਾਈ ਚੋਂ ਕਿਤੇ ਉੱਠਣ ਨੂੰ ਜੀ ਕਰਦਾ? ਪਹਿਲਾਂ ਦੱਸੀ ਦਾ ਕਰਦਾ ਜੀ?
ਆ ਨਾ ਕਰਤਾ ਨਹੀਂ, ਫਿਰ ਛੁੱਟੀ ਕਰਾ ਦੇ ਇੱਕ ਇੱਕ ਦਿਨ,
ਹਾਏ ਹਾਏ, ਇਹ ਜਮਾਂ ਜੀ ਨਹੀਂ ਕਰਦਾ।
ਇੱਕ ਦਿਨ ਦੀ ਛੁੱਟੀ।
ਚੰਗਾ ਫਿਰ ਐਂ ਤਾਂ ਕਹਦੇ ਬੱਬਾ ਬੱਬੂ।
ਪੱਪਾ ਪੱਪੂ, ਪੱਪਾ ਪੱਪ,
ਬੱਬਾ ਬੰਬ ਨਹੀਂ, ਬੱਬਾ ਬੱਬੂ ਕਹੇ।
ਪੱਪਾ ਪੱਪੂ, ਪੱਪਾ ਪੱਪੂ ਮੇਰੀ ਮੰਮੀ ਦਾ ਨਾਮ।
ਚਾ ਦੇਖਾਂਗੇ, ਸੋਚਾਂਗੇ ਛੁੱਟੀ ਕਰਾਉਣ ਦਾ ਤਾਂ ਦੇਖਾਂਗੇ, ਸੋਚਾਂਗੇ।
ਉਹ ਕਰਾ ਦੇ।
ਹਾਏ, ਸਾਰਿਆਂ ਦੇ ਬੱਚੇ ਏਦਾਂ ਹੀ ਕਰਦੇ ਹੁੰਦੇ ਆ। ਲੋਹੜੀ ਕਿੱਦਾਂ ਦੀ ਰਹੀ ਤੁਹਾਡੀ? ਸਾਡੀ ਲੋਹੜੀ ਬਸ ਵਧੀਆ ਰਹੀ, ਠੀਕ ਠਾਕ ਰਹੀ। ਸਾਰੀ ਦਿਹਾੜੀ ਜਿਵੇਂ ਕਹਿੰਦੇ ਜਨਰੇਟਰ ਚੱਲੀ ਗਿਆ, ਡੀਜੇ ਚੱਲੀ ਗਏ ਤੇ ਬਸ ਹੁਣ ਸ਼ਾਮ ਜਿਹੇ ਨੂੰ ਥੱਕ ਗਏ, ਥੱਕ ਕੇ ਹੁਣ ਆਪਦਾ ਆਰਾਮ ਨਾਲ ਬਸ ਆਪਦੇ ਆਪਦੇ ਰਜਾਈਆਂ 'ਚ ਵੜ ਕੇ ਪੈ ਗਏ। ਅਸੀਂ ਤਾਂ ਉਹ ਵੀ ਨਹੀਂ ਪਾਏ ਹੈਗੇ ਤਿਲ, ਉਹ 'ਚ ਪਾਉਂਦੇ ਹੁੰਦੇ ਆ ਧੂਣੀ 'ਚ, ਧੂਣੀ ਤੱਕ ਕੋਈ ਗਿਆ ਹੀ ਨਹੀਂ ਹੈਗਾ। ਧੂਣੀ ਤਾਂ ਖੁਸ਼ੀ ਕੋਲੇ ਚਲੋ ਲੱਗੀ ਹੋਈ ਆ ਸੁੱਖ ਨਾਲ, ਉਹਦੇ ਸਰਾਣੇ ਧੂਣੀ ਤਾਂ ਹਰ ਟਾਈਮ ਲੱਗੀ ਹੋ ਰਹਿੰਦੀ ਆ।
ਕਰਾ ਦੇ ਛੁੱਟੀ।
ਹੁਣ ਅਡਵਾਨੀ ਨਾ ਬਣ, ਲੱਗਿਆ ਹੋਇਆ ਹੱਥਾਂ ਨਾਲ। ਚੱਲ ਸੋਚਾਂਗੇ, ਚਲੋ ਮੈਂ ਦੇਖਾਂ ਪਹਿਲਾਂ ਤਾਂ ਕੀ ਕਰਾਂ।
ਸੋਚ ਨਾ ਕਹਿ ਦੇ।
ਹਾਏ, ਜਾਗ ਵੀ ਲਾਉਣਾ, ਦੁੱਧ ਗਰਮ ਕਰਨਾ, ਹਾਏ ਰਜਾਈ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ, ਰਸੋਈ ਚ ਵੜਨ ਨੂੰ ਜੀ ਨਹੀਂ ਕਰਦਾ।
ਤਾਂ
ਠੰਡਾ ਕਹਿਰ ਆ ਇਹ ਕੀ ਆ, ਜਮਾ ਸਮਝ ਨੀ ਲੱਗਦੀ ਆ ਜੇ ਕਹਿਰ ਜੇ ਚੋਂ ਪਤਾ ਨਹੀਂ ਸਮਝ ਨੀ ਲੱਗਦੀ ਮੈਨੂੰ ਤਾਂ। ਪਹਿਲੀ ਵਾਰ ਹੋਇਆ ਵੀ ਅਸੀਂ ਤਿਲ ਨਹੀਂ ਪਾਏ ਹੈਗੇ, ਨਹੀਂ ਪਾਏ ਦਿੰਦੇ ਨੇ ਸ਼ਾਮ ਨੂੰ ਨਿਆਣਿਆਂ ਨੇ ਫੜਾਏ ਨਹੀਂ, ਚੁੱਲ੍ਹੇ 'ਚ ਅੱਗ ਸੀਗੀ ਵੀ ਦੱਸ ਫੜਾ ਦੋ। ਚਲੋ ਕੋਈ ਗੱਲ ਨਹੀਂ, ਜਦ ਠੰਡ ਹਟ ਗਈ ਆਲਸ ਵੀ ਆਪੇ ਹਟ ਜਾ, ਆਲਸ ਹਟੇ ਜਾਂਦਾ ਸਵੇਰੇ ਜਦੋਂ ਅਲਾਰਮ ਵੱਜਦਾ ਵੀ ਭਾਈ ਪਸ਼ੂਆਂ ਨੂੰ ਕੱਖ ਪਾਉਣੇ ਆ, ਉੱਠੋ।
ਅੱਜ ਕਰਤੇ ਤੇ ਯਾਰ ਸਾਰੇ ਇਹ ਚ ਸਾਰੇ ਜਾਈ ਮੇਰੀ ਮੰਮੀ ਨੂੰ ਕੋ ਇੱਕ ਛੁੱਟੀ ਹੈ।
ਹਾਂ, ਸਮਝਾ ਦਿਓ ਭੈਣੇ ਇਹਨੂੰ ਵੀ ਪੜ੍ਹ ਲੈ, ਤੇਰੀ ਪੜ੍ਹਾਈ ਉਹ ਇੱਕ ਦੇਖ ਦੁਨੀਆ ਦੇ ਵਿੱਚ ਹਰੇਕ ਚੀਜ਼ ਤੇਰੇ ਤੋਂ ਕੋਈ ਵੀ ਲੁੱਟ ਖੋਹ ਸਕਦਾ, ਹਰੇਕ ਚੀਜ਼ ਦੀ ਲੁੱਟ ਖਸੁੱਟ ਹੋ ਸਕਦੀ।
ਹਾਂ, ਕੱਲ ਤੋਂ ਉੱਤੇ ਅਸਾਈਨਮੈਂਟ ਚੈੱਕ ਕਰਨੀ
ਫਿਰ ਤੈਂ ਅਸਾਈਨਮੈਂਟਾਂ ਚੈੱਕ ਨਹੀਂ ਕਰਾਉਣੀਆਂ ਮੈਨੂੰ ਦੱਸੀ ਕਿਉਂ?
ਆ, ਕਰਾ ਲੂ ਦਾ ਪਾਸੋਂ ਕਰਾ ਲੂ ਦਾ।
ਮੈਡਮ ਐਡੀ ਵਿਹਲੀ ਆ ਵੀ ਤੇਰੀਆਂ ਇਕੱਲੇ ਦੀਆਂ ਅਸਾਈਨਮੈਂਟਾਂ ਮੈਡਮ ਤੂੰ ਕੀ ਆ ਬਈ?
ਆ ਬਾਕੀ ਜਾਣੇ ਛੁੱਟੀ ਕਰਦੇ ਨੇ, ਇੱਕ ਛੁੱਟੀਆਂ ਤੇ ਕੀ ਜਾਂਦਾ।
ਮੇਰਾ ਤਾਂ ਕੁਝ ਨਹੀਂ ਜਾਂਦਾ। ਫਿਰ ਉਹ ਮਾਰਦੇ ਮੈਡਮ ਨੂੰ ਮੈਸੇਜ ਵੀ ਇੱਕ ਦਿਨ ਕੱਲ ਹੋਰ ਸਕੂਲ ਖੋਲੋ ਨਾ, ਬੰਦ ਰੱਖੋ।
ਉਹ ਕਰਾ ਦੇ ਠੀਕ ਲੱਗਦਾ।
ਲੈ ਲਾਉਣੀ ਤੇਰੇ ਪ੍ਰਿੰਸੀਪਲ ਸਰ ਨੂੰ।
ਹਾਂ।
ਦੇਖ ਤਾਂ ਮੇਰਾ ਮੂੰਹ ਦੇਖਦਾ, ਮੂੰਹ ਦੇਖਦਾ ਮੇਰਾ?
ਹਾਂ, ਨਿਊ ਆ ਨਵੇਂ ਨਵੇਂ ਬਲੌਗਰ ਆਏ ਨੇ, ਨਵੇਂ ਨਵੇਂ ਬਲੌਗਰ।
ਪਹਿਲਾਂ ਮੂੰਹ, ਮੇਰਾ ਮੂੰਹ ਦੇਖਦਾ, ਦੇਖਦਾ ਐ?
ਹਾਂ, ਦੇਖਦਾ ਦੇਖਦਾ। ਹਾਂ, ਥੋੜਾ ਜਿਹਾ ਖੜ ਜਾ, ਇਹ ਚ ਬਣਾਈ ਦੀ ਹੁੰਦੀ ਆ IX।
ਹਾਂ,
ਹੁਣ ਆ ਰਿਹਾ ਪ੍ਰੋਪਰ।
ਹੁਣ ਆਉਂਦਾ ਪੂਰਾ ਮੂੰਹ ਦਿਖਦਾ ਵੀ ਹੈ?
ਹਾਂ ਹਾਂ ਹਾਂ, ਦੇਖਦਾ।
ਠੀਕ ਠੀਕ ਹੈ, ਠੀਕ ਹੈ। ਮੈਂ ਪਹਿਲੀ ਵਾਰ ਵੀਡੀਓ ਬਣਾਉਣ ਲੱਗੀ ਸੀਗੀ ਨਾ ਮੈਂ, ਤਾਂ ਕਰਕੇ।
ਅੱਛਾ, ਕਿਹੜਾ ਚੈਨਲ ਆ ਤੁਹਾਡਾ? ਗੱਪੀ ਵਲੌਗਸ?
ਸਾਡਾ ਨਹੀਂ, ਹਲੇ ਤਾਂ ਨਵਾਂ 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 ਨਵਾਂ
ਕਿਹੜਾ ਕੀ ਪੋਰੂ ਲਾ?
ਨਹੀਂ, ਨਵਾਂ ਨਵਾਂ ਚੈਨਲ।
ਗੱਪੀ ਵਲੌਗਸ ਨਵਾਂ ਨਵਾਂ ਚੈਨਲ,
ਚੈਨਲ ਦਾ ਨਾਂ ਦੱਸੀ ਜਾਂਦੀ ਆ, ਨਵਾਂ ਨਵਾਂ ਚੈਨਲ, ਨਵਾਂ ਨਵਾਂ, ਨਵੇਂ ਸਾਲ ਤੇ ਨਵਾਂ ਨਵਾਂ ਚੈਨਲ ਬਣਾਇਆ ਮੈਂ ਇੱਕ।
ਨਵਾਂ ਨਵਾਂ ਚੈਨਲ ਆ, ਨਵਾਂ ਨਵਾਂ ਚੈਨਲ।
ਸਾਰੇ ਜਣੇ ਜਾ ਕੇ ਫੋਲੋ ਕਰੋ, ਸ਼ੇਅਰ ਕਰੋ।
ਤੇ ਇੱਕ ਇੱਧਰ ਵੀ ਬਲੌਗਿੰਗ ਸਟਾਰਟ ਆ। ਕਰਦਾ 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 ਹੁਣ ਸ਼ਕਲ ਆ ਰਹੀ ਆ।
ਵਲੌਗਿੰਗ ਨਵੇਂ ਸਾਲ ਤੇ ਨਵਾਂ ਨਵਾਂ। ਹਾਂ, ਸ਼ਕਲ ਆ ਰਹੀ ਹੈ, ਦੇਖਦੇ ਹਾਂ।
ਹੁਣ ਤੂੰ ਇੱਧਰ ਦੇਖ।
ਮੇਰੀ ਦਿਖਦੀ ਆ? ਤੇਰੀ ਦਿਖਦੀ ਆ?
ਹਾਂ, ਤੇਰੀ ਹਾਂ, ਤੇਰੀ ਵੀ ਦਿਖਦੀ ਆ।
ਤੇਰੀ ਦਿਖਦੀ ਆ? ਮੇਰੀ ਦਿਖਦੀ ਆ? ਚੱਲ ਠੀਕ ਆ, ਆਪਾਂ ਨਵੇਂ ਨਵੇਂ ਵਲੌਗਰ ਆ ਨਾ।
ਠੀਕ ਹੈ। ਹਾਂ, ਬਲੌਗ ਦੇ ਵਿੱਚ ਬਲੌਗ ਵੱਜਿਆ, ਬਲੌਗ ਦੇ ਵਿੱਚ ਬਲੌਗ ਵੱਜਿਆ, ਟੱਕਰ ਹੋ ਗਈ ਬਲੌਗ ਦੇ ਵਿੱਚ ਬਲੌਗ।
ਹਾਂ, ਨਵੇਂ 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 ਵਲੌਗਰ ਆ ਨਾ ਆਪਾਂ। ਆ ਜਾ, ਆ ਦੇ,
ਉਹਦੇ ਬਲੌਗ ਦੇ ਬਲੌਗ ਪਿੱਛੇ ਪੈ ਗਏ।
ਆ ਦੇ।
ਓਕੇ ਬਾਏ, ਫਿਰ ਮਿਲਦੇ ਆਪਾਂ ਨਵੇਂ ਨਿਊ ਨਿਊ ਕੀ ਆ ਚੈਨਲ, ਨਵਾਂ ਨਵੇਂ ਨਵੇਂ ਚੈਨਲ ਦੇ ਉੱਤੇ।
ਨਵੇਂ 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 ਚੈਨਲ ਤੇ ਨਵਾਂ ਨਵਾਂ ਚੈਨਲ ਸਬਸਕ੍ਰਾਈਬ ਕਰੋ, ਨਵੀਂ ਨਵੀਂ ਵੀਡੀਓ ਦੇਖੋ।
ਤੇ ਸਬਸਕ੍ਰਾਈਬ ਕਰਕੇ ਅਨਸਬਸਕ੍ਰਾਈਬ ਕਰ ਦਿਓ। ਤੇ ਇਹ ਆਪਣਾ ਫਸਟ ਤੇ ਲਾਸਟ ਵਲੌਗ ਆ, ਕੋਈ ਗੱਲ ਨਹੀਂ, ਬਾਏ ਬਾਏ, ਟੇਕ ਕੇਅਰ।
ਨਹੀਂ, ਆਪਾਂ ਚਾਲੂ ਰੱਖਾਂਗੇ, ਇਹਨੇ ਕਰਨਾ ਜੋ ਕਰੀ ਜਾਵੇ, ਆਪਾਂ ਚਾਲੂ ਰੱਖਾਂਗੇ, ਠੀਕ ਹੈ? ਇਹਨੇ ਜੋ ਕਰਨਾ ਕਰੇ, ਪਰ ਆਪਾਂ ਚਾਲੂ ਰੱਖਾਂਗੇ।
ਬਹੁਤ ਠੰਡਾ, ਬਾਹਲੀ ਜ਼ਿਆਦਾ ਠੰਡ ਆ। ਇੱਧਰ ਜਨਰੇਟਰ ਚਲਾਉਣ ਦੀ ਤਿਆਰੀ ਆ। ਹਾਂ ਲਾਡੋ, ਲਾਡ, ਅੱਜ ਤਾਂ ਲਾਡੋ ਦੀ ਮਾਸੀ ਵੀ ਬੋਲਦੀ ਆ। ਹਾਏ ਹਾਏ, ਓਏ ਇੰਨਾ ਪਾਲਾ, ਹਾਏ ਰੱਬਾ, ਹੋ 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 ਹੋ। ਲਾਡ, ਹਾਂ ਪੁੱਤ, ਹਾਂ ਪੁੱਤ, ਹਾਂ ਕੀ ਕਹਿੰਦਾ? ਓ ਲਾਡੇ, ਲਾਡੋ, ਲਾਡੋ ਤਾਂ ਬੋਲਦੀ ਹੋਈ ਨਹੀਂ, ਮੇਰੇ ਨਹੀਂ ਆਉਂਦੀ। ਮੈਂ ਨਹੀਂ ਆਉਣਾ ਫਿਰ, ਮੈਂ ਨਹੀਂ ਆਉਣਾ ਜੇ ਤੂੰ ਬੋਲਣਾ ਨਹੀਂ। ਕੀ ਕਹਿੰਦਾ ਤੀ ਮੈਂ ਪੁੱਤ, ਕੀ ਕਹਿੰਦਾ? ਲਾਈਟ ਤਾਂ ਲਾ ਲਿਆ ਕਰੋ। ਆ ਧੂਣੀ ਚੱਲਦੀ ਆ ਓਏ, ਖੜ ਜਾ, ਲਾਈਟ ਲਾ ਲਈ ਪੁੱਤ, ਹਨੇਰੇ 'ਚ ਦਿਖਦੇ ਨਹੀਂ ਤੁਸੀਂ। ਓ ਹੋ ਹੋ, ਧੂਣੀ ਚੱਲਦੀ ਆ, ਧੂਣੀ ਲਾਤੀ। ਬਹੁਤ ਜ਼ਿਆਦਾ ਠੰਡ ਆ। ਹਾਂਜੀ ਬੋਲੋ, ਸਤਿ ਸ਼੍ਰੀ ਅਕਾਲ ਕਰੋ। ਆ ਦੇ ਇੱਧਰ, ਬੋਲੋ, ਸਤਿ ਸ਼੍ਰੀ ਅਕਾਲ ਕਰੋ। ਖੁਸ਼ੀ ਕਰ ਸਤਿ ਸ਼੍ਰੀ ਅਕਾਲ। ਵੇ ਲੈ ਲਾ, ਆਹ ਕੰਨ ਢੱਕ ਲੱਭਦੇ ਮਫਲਰ। ਬਚ ਜੋ, ਬਚ ਜੋ ਠੰਡ ਤੋਂ। ਹਾਂਜੀ ਬੋਲੋ, ਬੋਲੋ ਭੈਣ ਜੀ। ਆ ਦੇ, ਆ ਦੇ। ਹਾਂ ਕੀ ਕਰਨਾ? ਪਾਣੀ ਪੀਣਾ? ਪਾਣੀ ਨੂੰ ਹਾਕਾ ਮਾਰਦੀ ਆ, ਇੰਨੀ ਠੰਡ ਆ। ਜਾਂ ਗੁੱਡ ਮਾਰਨਿੰਗ ਤਾਂ ਬੋਲਦਾ। ਆ ਦੇ, ਆ ਦੇ, ਖੁਸ਼ੀ ਬੋਲੂਗਾ, ਖੁਸ਼ੀ ਬੋਲ ਗੁੱਡ ਮਾਰਨਿੰਗ। ਠੰਡ ਪਈ ਆ ਇਹਨਾਂ ਦੀ, ਕਾਹਦੀ ਗੁੱਡ ਮਾਰਨਿੰਗ ਆ। ਹਾਏ। ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਠੰਡ ਤੋਂ ਬਚੇ ਹੋਣਗੇ। ਠੰਡ ਇੰਨੀ ਜ਼ਿਆਦੇ ਆ, ਹਾਏ ਹਾਏ, ਜਿਸ ਹਿਸਾਬ ਨਾਲ ਠੰਡ ਪੈਂਦੀ ਆ, ਹਾਏ ਹਾਏ ਹਾਏ। ਸਕੂਲ ਖੁੱਲ ਗਏ ਅੱਜ, ਪਰ ਜਿਹਾ ਨੇ ਜਿਵੇਂ ਰਾਤ ਹੀ ਤੁਹਾਨੂੰ ਦੇਖਿਆ ਤੁਸੀਂ ਹਨਾ, ਦੱਸਤਾ ਸੀਗਾ ਮੈਂ ਸਕੂਲ ਹੀ ਜਾਣਾ, ਉਹਨੇ ਕੀ ਜਾਣਾ, ਮੇਰਾ ਤਾਂ ਆਪ ਦਾ ਭੇਜਣ ਨੂੰ ਜੀ ਨਹੀਂ ਕਰਦਾ। ਬਾਹਰ ਤਾਂ ਇੰਨੀ ਠੰਡੀ ਹਵਾ ਆ, ਬਾਹਰ ਨਿਕਲ ਹੁੰਦਾ। ਮੈਂ ਤਾਂ ਧਾਰ ਚੋ ਕੇ ਜਦੋਂ ਦੀ ਗਈ ਆ, ਲਾਡੋ ਨੂੰ ਦੁੱਧ ਪਿਲਾ ਕੇ ਮੈਂ ਤਾਂ ਮੁੜ ਕੇ ਅੰਦਰ ਚਾਹ ਬਣਾ ਕੇ ਜਾ ਕੇ ਬੈਠ ਗਈ। ਟਾਈਮ 8:30 ਹੋ ਗਏ, ਮੈਂ ਤਾਂ ਹੁਣ ਰਜਾਈ ਚੋਂ ਨਿਕਲੀ ਆ ਭਾਈ, ਠੰਡ ਲੱਗਦੀ ਆ। ਆਪਦਾ ਵੀਡੀਓ ਐਡੀਟਿੰਗ ਕਰੀ, ਰਾਤ ਵੀਡੀਓ ਨਹੀਂ ਸੀ ਪਬਲਿਸ਼ ਹੋਈ, ਉਹ ਕਰੀ ਆ ਤੇ ਵਿਊ ਨਹੀਂ ਆਉਂਦੇ ਹੈਗੇ। ਪਤਾ ਨਹੀਂ ਸਾਰੀਆਂ ਭੈਣਾਂ ਠੰਡ ਮੰਨਦੀਆਂ ਨੇ। ਤੇ ਮੇਰੇ ਵਾਲਾਂ ਤੇ ਨਾ ਜਾਇਓ, ਮੈਂ ਵਾਲ ਵਾਹੇ ਨਹੀਂ ਗਏ ਹੈਗੇ, ਕੱਲ ਵੀ ਨਹੀਂ ਵਾਹੇ। ਹੋ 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 ਹੋ, ਕੀ ਕਰੀਏ, ਸ਼ਾਲ ਲਾਹੁਣ ਨੂੰ ਜੀ ਨਹੀਂ ਕਰਦਾ ਹੈਗਾ ਹਨਾ। ਬਾਹਲੀ ਜ਼ਿਆਦਾ ਠੰਡ ਆ, ਬਹੁਤ ਜ਼ਿਆਦੇ। ਪਤਾ ਨਹੀਂ ਤਾਂ ਸਾਰੇ ਜਣੇ ਠੰਡ ਮੰਨਦੇ ਆ ਵੀਊਅਰਸ ਆਪਣੇ, ਪਤਾ ਨਹੀਂ। ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਭੈਣੇ, ਪਲੀਜ਼ ਵੀਡੀਓ ਨੂੰ ਵਾਚ ਕਰ ਲਿਆ ਕਰੋ ਹਨਾ, ਦੇਖ ਲਿਆ ਕਰੋ ਟਾਈਮ ਕੱਢ ਕੇ। ਇੱਕ ਤਾਂ ਦਿਨ ਵਾਲੇ ਛੋਟੇ ਆ ਹਨਾ, ਸਾਰਿਆਂ ਦਾ ਆਪਣੇ ਵਰਗਾ ਹੀ ਆ, ਸਾਰਿਆਂ ਨੇ ਕੰਮ ਆ, ਸਾਰੇ ਕੋਈ ਨਹੀਂ ਵਿਹਲਾ ਹੈਗਾ, ਸਾਰੀ ਦੁਨੀਆ ਤੇ ਕੰਮ ਆ ਹਨਾ। ਭਾਈ ਠੰਡ ਲੱਗਦੀ ਆ ਬਾਹਲੀ ਜ਼ਿਆਦਾ। ਹਾਂ ਹਾਂ, ਉਰੇ ਹੀ ਆ, ਆਦੇ ਲੈ ਕੇ ਆਉਂਦੇ ਆ ਪਾਣੀ, ਪਾਣੀ ਲੈ ਕੇ ਆਉਂਦੇ ਆ, ਪਾਣੀ ਮੰਗਦੀ ਆ ਬਈ ਲਾਡੋ। ਲੈ ਝਾੜੂ ਲਾਉਣਾ ਹੱਲੇ। ਹਾਏ ਹਾਏ, ਕੀ ਬੰਦਾ ਕਰੂ, ਬਹੁਤ ਜ਼ਿਆਦਾ ਠੰਡ ਆ। ਕੁਛ ਥੋੜੇ ਜਿਹਾ ਅੰਦਰੋਂ ਨਿਕਲ ਕੇ ਲੱਗਦੀ ਆ। ਹਾਏ, ਆਹ ਤੇ ਛੋਟਾ ਬੈਠਾ ਬੈਕ ਕੈਮਰੇ ਤੇ।
ਆ ਦੇਖੋ ਚਿੜੀਆਂ, ਤੋਤੇ। ਤੋਤਾ ਕਿੱਧਰ ਨੂੰ ਗਿਆ? ਇਹਨਾਂ ਠੰਡ ਲੱਗਦੀ। ਤੋਤਾ ਵੀ ਆ ਗਿਆ। ਆ ਕੱਲ ਦੀਆਂ ਆਉਣ ਲੱਗੀਆਂ ਚਿੜੀਆਂ ਅੰਦਰੋਂ, ਮੈਨੂੰ ਐ ਲੱਗਿਆ, ਮੈਂ ਕਿਹਾ ਕੀ ਗਿਆ, ਇਹ ਚੂਹੇ ਨੇ। ਭੂਰੀਆਂ ਜੀਆਂ ਚਿੜੀਆਂ ਨੇ ਇਹ, ਪਤਾ ਨਹੀਂ ਕਿਹੜੀਆਂ, ਇਹਨਾਂ ਦਾ ਨਾਂ ਕੀ ਆ। ਲੈ ਕਾਟੋਆਂ ਖਾਣ ਨਹੀਂ ਦਿੰਦੀਆਂ ਇਹਨਾਂ ਨੂੰ। ਮੇਰਾ ਕਾਟੋਆਂ ਨੂੰ ਵੀ ਇਹ ਸਾਡਾ ਇਹ ਦਾਣਾ ਖਾਣਾ ਨਾ। ਇੱਥੇ ਪਾ ਦਿੰਦੇ ਨੇ, ਇਹ ਖਿਲਾਰ ਦਿੰਦੇ ਨੇ ਇੱਥੇ ਉਹ ਜੀਰੀ ਜਿਹੜੀ ਆਪਣੀ, ਚੌਲ ਜੇ। ਵਧੀਆ ਜਾਨਵਰ ਖਾ ਲੈਂਦੇ ਨੇ, ਇਹਨਾਂ ਨੂੰ ਵਿਚਾਰਿਆਂ ਨੇ ਕਿੱਥੋਂ ਖਾਣਾ। ਨਾਲੇ ਆਪਾਂ ਕੌਣ ਖਿਲਾਉਣ ਵਾਲੇ, ਆਪੇ ਆ ਮਹਾਰਾਜ। ਇਹ ਨਾ ਉੱਥੋਂ ਬਚ ਕੇ ਆਈ ਸੀਗੀ ਜੀਰੀ ਮੰਡੀ ਚੋਂ। ਹਾਏ, ਤੋਤਾ ਕਿਹੜਾ ਘੱਟ ਆ, ਤੋਤਾ ਦੰਦੀ ਵੱਢਣ ਆਉਂਦਾ। ਲੈ ਕੱਲਾ ਪ੍ਰਧਾਨ, ਕਾਟੋਆਂ ਵੀ ਲੜ ਪਈਆਂ। ਕਾਟੋਆਂ ਕਾਟੋਆਂ ਦਾ ਪੈ ਗਿਆ ਪੇਚਾ। ਤੋਤਾ ਖਾਂਦਾ ਨਹੀਂ, ਤੋਤਾ ਡਰਦਾ ਇਹਨਾਂ ਤੋਂ।
ਯਾਰ ਸੋਨੇ ਦੇ ਵਾਲ ਕਰ ਲੈ।
ਸੋਨੇ ਦੇ ਵਾਲ ਅੱਜ ਮਾਘੀ ਆ, ਉਹ ਕੱਲ ਪਰਮ ਇੱਥੇ ਨਹਾਇਆ। ਮੈਂ ਯਾਰ ਦੇ ਨਾ ਵਾਲ ਵਾਹੁਣ ਲੱਗੀ ਹੋਈ ਆ ਤੇ ਯਾਰ ਹਰ ਇੱਕ 2 ਕੁ ਮਿੰਟ ਮਗਰੋਂ ਕਹਿੰਦਾ, ਹਾਏ ਮੰਮੀ ਰੁਕ ਜਾ, ਹਾਏ ਮੰਮੀ ਰੁਕ ਜਾ, ਹਾਏ ਮੰਮੀ ਰੁਕ ਜਾ। ਲਾ ਦੱਸੋ ਵੀ ਕੋਈ ਗੱਲ ਬਣਦੀ ਆ? ਹਾਏ ਮੰਮੀ ਰੁਕ ਜਾ, ਹਾਏ ਮੰਮੀ ਰੁਕ ਜਾ। ਇੰਨੇ ਵਾਲ ਮੈਂ ਇਹਦੇ ਕੱਢ ਤੇ ਇੰਨੇ, ਆ ਦੇਖੋ, ਤੇ ਇੰਨਾ ਕੰਘਾ ਭਰਿਆ ਹੋਇਆ।
ਇੰਨੇ ਤਾਂ ਮੰਮੀ ਤੇ ਟੋਟਲ ਸਿਰ ਚ ਆਉਣ।
ਤੇ ਜੁਝਾਰ ਦੀ ਮੈਡਮ ਦਾ ਆਇਆ ਫੋਨ ਵੀ ਅੱਜ ਜੁਝਾਰ ਸਕੂਲ ਕਿਉਂ ਨਹੀਂ ਆਇਆ, ਕਿਉਂਕਿ ਸਕੂਲ ਜਿਹੜੇ ਆ ਨਾ ਉਹ ਖੁੱਲ ਚੁੱਕੇ ਆ। ਤੇ ਮੈਂ ਜੁਝਾਰ ਦੀ ਮੈਡਮ ਨੂੰ ਕਿਹਾ, ਮੈਂ ਕਿਹਾ ਮੈਡਮ ਜੀ, ਮੈਂ ਜੁਝਾਰ ਨੂੰ ਨਾ ਵੀ ਉਹ ਕਰਿਆ ਸੀ, ਇਹਦੇ ਕੇਸੀ ਨਵਾਇਆ ਸੀ, ਇਹਦੇ ਵਾਲ ਵਾਹੁਣੇ ਆ, ਤਾਂ ਕਰਕੇ ਇਹਦੀ ਮੈਂ ਛੁੱਟੀ ਕਰਾ ਲਈ। ਮੈਡਮ ਕਹਿੰਦੇ ਨਾ ਰੀਜਨ ਦੱਸ ਕੇ ਤੁਸੀਂ WhatsApp message ਕਰ ਦਿਆ ਕਰੋ ਤੇ ਉਹ ਕਰ ਦਿਆ ਕਰੋ, ਐਪਲੀਕੇਸ਼ਨ ਦੇ ਦਿਆ ਕਰੋ। ਤੇ ਆਹ ਇੱਧਰ ਜੁਝਾਰ ਦੇਖ ਲਓ, ਲੈ ਇਹ ਮੂੰਗਫਲੀਆਂ ਚੱਬਣ ਤੇ ਲੱਗਿਆ ਹੋਇਆ। ਇਹ ਪੂਰਾ ਮੇਰੇ ਖਿਆਲ ਨਾਲ 1.5 ਘੰਟੇ ਤੋਂ ਪਲੱਸ ਹੋ ਗਿਆ ਮੈਨੂੰ ਬੈਠੀ ਨੂੰ।
ਉਹ ਇੱਧਰਲੇ ਹੱਥ ਨਾਲ ਫੜ।
ਉਹ ਦੁਖਦਾ ਹੱਥ, ਹੱਥ ਥੱਕ ਗਏ, ਹੱਥ ਤਾਂ ਥੱਕੇ ਪਏ ਨੇ। ਹਾਂ ਪੁੱਤ, ਕੀ ਕਰਨਾ? ਮੂੰਗਫਲੀ ਖਾਣੀ ਆ? ਮੈਂ ਤਾਂ ਮੂੰਗਫਲੀ ਖਾਣੀ ਆ, ਤੂੰ ਕੀ ਖਾਣਾ ਦੱਸ?
ਅੱਛਾ, ਗੁੜ ਭਾਲਦੇ ਗੁੜ।
ਉਹ ਕਹਿੰਦੀ ਮੇਰੀ ਲੋਹੜੀ, ਕਹਿੰਦੀ ਤੁਸੀਂ ਉਹ ਖਾਈ ਜਾਂਦੇ ਹੋ, ਮੈਨੂੰ ਵੀ ਖਿਲਾ ਦਿਓ ਪੀਪਾ ਪੀਪਾ ਭਰ
ਹਾਂ।
ਦੋ ਦਿਨ
ਕੇ ਮੂੰਗਫਲੀ ਦਾ। ਉਹ ਲਾਡੇ।
2 ਦਿਨ ਹੋ ਗਏ, ਗੁੜ ਨਹੀਂ ਦਿੱਤਾ।
ਹਾਂ ਪੁੱਤ ਹਾਂ, ਕਿੱਥੇ ਆ ਤੂੰ? ਆ ਜਾ ਉਰੇ ਮੇਰੇ ਕੋਲੇ, ਆ ਜਾ ਫਿਰ, ਆ ਜਾ ਆ ਜਾ
ਰਿੰਗਦੀ ਕਾਹਦੇ ਆ?
ਆ ਜਾਓ।
ਜੇ ਗੁੜ ਦੀ ਡਲੀ
ਕੀ ਤੈਨੂੰ ਖਿਲਾਉਣੀ ਆ? ਖੜ ਜਾ, ਗੁੜ ਲੈ ਕੇ ਆਉਣੀ ਆ। ਰੋਟੀ ਖਾਣੀ ਹੈ ਕਿ ਗੁੜ?
ਹੂੰ।
ਹੈਂ? ਰੋਟੀ ਕਿਆ ਰੋਟੀ ਉਹ ਲੈ ਕੇ ਆਉਂ। ਲਾ ਉਹ ਰੱਖ ਤਾਂ ਗਿਰੂਆ ਗਿਰੀ ਦਿੰਨੀ ਆ, ਖੜ ਜਾ।
ਆ ਥੱਲੇ ਸਿੱਟੀ ਜਾਂਦੇ ਆ ਜਾਨਵਰਾਂ ਨੂੰ।
ਮੈਂ ਪਹਿਲਾਂ ਚਾਹ ਪੀ ਲਾਂ ਕਿ ਪਹਿਲਾਂ ਰੋਟੀ ਦੇਵਾਂ?
ਰੋਟੀ।
ਅੱਛਾ, ਪਹਿਲਾਂ ਦੇ ਦਾਂ ਹੈ? ਮੈਨੂੰ ਚਾਹ ਨਹੀਂ ਪੀਣ ਦਿੰਦਾ। ਲੈ ਚਾਹ ਲੈ ਕੇ ਆਊਂ।
ਬੱਚੇ ਨੂੰ ਭੁੱਖ ਲੱਗੀ ਆ।
ਲੈ
ਗੁੜ ਦੀ ਡਲੀ ਦਿੰਦੇ ਆ।
ਆ ਲੈ ਕੇ ਆਉਣੀ ਆ ਗੁਰੂ।
ਉਹ ਕੀ ਕਰ ਗਿਆ ਤਾਂ।
ਮੂੰਗਫਲੀ ਭੋਰਾ ਭੋਰਾ ਕਾ ਕਿੱਥੇ ਗਿਰੂ ਥੱਲੇ ਸੁੱਟ ਦਿੰਦਾ, ਮੇਰੇ ਤੋਂ ਫੜਦਾ ਥੱਲੇ। ਲਓ ਜੀ, ਟਾਈਮ ਆ ਜਿਹੜਾ 6:30 ਹੋ ਗਏ ਰਾਤ ਦੇ। ਠੰਡ ਬਹੁਤ ਜ਼ਿਆਦਾ ਆ। ਮੈਂ ਧੋ ਕੇ ਆਈ ਆ ਭਾਂਡੇ ਉਹ ਬਾਹਰਲੇ ਦੁੱਧ ਵਾਲੇ, ਹਾਲੇ ਵੀ ਇੱਕ ਕੈਨੀ ਮੈਂ ਛੱਡ ਆਈ।
ਇਹ ਤੁਸੀਂ ਦੇਖ ਹੀ ਸਕਦੇ ਹੋਗੇ, ਬਹੁਤ ਜ਼ਿਆਦਾ ਠੰਡ ਹੈ ਔਰ ਸਰਕਾਰ ਨੇ ਉੱਤੋਂ ਸਕੂਲ ਖੋਲ ਦਿੱਤੇ ਹਨ।
ਉੱਤੋਂ ਸਕੂਲ ਖੋਲਤੇ। ਇੱਕ ਕੈਨੀ ਮੈਂ ਛੱਡ ਆਈ, ਜਿਹੜਾ ਡੈਰੀ 'ਚ ਦੁੱਧ ਪਾ ਕੇ ਆਇਆ ਨਾ ਪਰਮ, ਉਹ ਕੈਨੀ ਮੈਂ ਧੋ ਕੇ ਨਹੀਂ ਆਈ ਹੈਗੀ, ਮੈਂ ਛੱਡ ਕੇ ਆ ਗਈ।
ਇਹਨਾਂ ਦੇ ਵਿਚਾਰ ਪੁੱਛਦੇ ਆ, ਇਹਨਾਂ ਦੇ ਸੱਚ ਨਹੀਂ ਕੀ ਵਿਚਾਰ।
ਮੈਂ ਕਿਹਾ ਵੀ ਮੇਰੇ ਤੋਂ ਧੋਈ ਜਾਂਦੀ, ਮੈਨੂੰ ਤਾਂ ਠੰਡ ਲੱਗਦੀ ਹੈ, ਮੇਰੇ ਹੱਥ ਲਾਲ ਹੋ ਗਏ। ਹਾਏ ਹਾਏ ਹਾਏ।
ਸਤਿ ਸ੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਭਾਈ, ਬਹੁਤ ਠੰਡ ਆ, 6:30 ਹੋ ਗਏ।
ਇਹ ਠੰਡ ਦੇ ਲਈ ਤੁਹਾਡੇ ਕੀ ਵਿਚਾਰ ਨੇ?
ਹਾਏ, ਠੰਡ ਦੇ ਲਈ ਸਾਡੇ ਮੇਰੇ ਚਸ਼ਮਾ ਟੁੱਟ ਜੂ ਤੇ ਟੁੱਟ ਜੂ ਚਸ਼ਮਾ ਹੈ।
ਉਹ ਸਾਨੂੰ ਉਹ ਸਾਡਾ ਮਾਈਕ ਖੋਲ, ਬੀਬੀ ਨੇ ਸਾਡਾ ਮਾਈਕ ਖੋਲਿਆ ਭਾਈ, ਮਾਈਕ ਨਵਾਂ ਲੈਂਦੇ ਆ।
ਮਾਈਕ ਖੋਲਿਆ। ਠੰਡ ਲਈ ਮੇਰੇ ਕੀ ਵਿਚਾਰ ਨੇ? ਹਾਏ ਹਾਏ, ਮੈਨੂੰ ਨਹੀਂ ਪਤਾ ਕੀ ਵਿਚਾਰ ਨੇ।
ਕੀ ਵਿਚਾਰ ਨੇ?
ਹਾਏ, ਆਪਦੇ ਵੀ ਮੂੰਹ ਨੂੰ ਹੱਥ ਨਹੀਂ ਲੱਗਦਾ, ਇੰਨੀ ਠੰਡ ਆ। ਹਾਏ ਹਾਏ ਬਈ, ਮੈਂ ਕਿਹਾ ਵੀ ਕੌਣ ਯਾਰ ਚੁੱਪ।
ਹੱਥ ਦੇ।
ਮੈਂ ਕਹਿੰਦੀ ਸੀ ਵੀ ਕੌਣ ਵੀ, ਚਲੋ ਮੰਨਿਆ ਵੀ ਸਾਰੀ ਦੁਨੀਆ ਕੰਮ ਕਰਦੀ ਆ, ਸਾਰੇ ਕੰਮ ਕਰਦੇ ਆ, ਪਰ ਜੋ ਕੰਮ ਹਾਊਸ ਵਾਈਫ ਕਰਦੀ ਆ ਜਾਂ ਹਨਾ ਸਾਰੀਆਂ ਲੇਡੀਜ਼, ਸਾਰੀਆਂ ਮੰਮੀਆਂ ਜਿਹੜਾ ਕੰਮ ਕਰਦੀਆਂ ਨੇ, ਆਹ ਦੇਖ ਲਓ ਵੀ ਹਨਾ ਭਾਂਡੇ ਧੋ ਧੋ ਕੇ ਹੱਥ ਠੰਡ ਨਾਲ ਲਾਲ ਹੋਏ ਪਏ ਨੇ, ਹੱਥ ਟੁੱਟਣ ਵਾਲੇ ਹੋ ਜਾਂਦੇ ਨੇ। ਮੰਨਿਆ ਵੀ ਸਾਰੇ ਲੋਕ ਕੰਮ ਕਰਦੇ ਆ, ਸਾਰਿਆਂ ਦੀ ਆਪੋ ਆਪਣੀ ਡਿਊਟੀ ਆ, ਪਰ ਜਿਹੜੀ ਹਾਊਸ ਵਾਈਫ ਦੀ ਡਿਊਟੀ ਇੱਕ ਸਵੇਰੇ ਉੱਠ ਕੇ, ਚਲੋ ਬਹੁਤੇ ਲੋਕਾਂ ਦੇ ਤਾਂ ਭਾਈ ਹੋ ਸਕਦਾ ਹਨਾ, ਮਤਲਬ ਬਹੁਤਿਆਂ ਦੇ ਵੀ ਨੀਗਾ, ਹੈਗਾ 30-35% ਲੋਕਾਂ ਦੇ ਲੱਗੇ ਹੋਏ ਨੇ ਗੀਜ਼ਰ, ਜਿਹੜੇ ਉੱਠ ਕੇ ਪਹਿਲਾਂ ਸੁੱਚ ਲਾਉਂਦੇ ਨੇ, ਉਸ ਤੋਂ ਬਾਅਦ ਮੂੰਹ ਹੱਥ ਧੋਂਦੇ ਆ, ਹਨਾ। ਸਵੇਰੇ ਉੱਠਣ ਤੋਂ ਬਾਅਦ, ਰਜਾਈ ਛੱਡਣ ਤੋਂ ਬਾਅਦ। ਰਜਾਈ ਛੱਡਣੀ ਬਹੁਤ ਔਖੀ ਆ ਇਹੋ ਜਿਹੀ ਠੰਡ 'ਚ, ਹਨਾ। ਤੇ ਚਲੋ ਜਿਨ੍ਹਾਂ ਦੇ ਕੰਮ ਕਾਰ ਨੇ ਉਹਨਾਂ ਨੂੰ ਛੱਡਣੀ ਪੈਂਦੀ ਆ, ਮਜਬੂਰੀਆਂ ਛਡਾਉਂਦੀਆਂ ਨੇ, ਸ਼ੌਂਕ ਕਿਸੇ ਨੂੰ ਨਹੀਂ ਹੈਗਾ ਇੰਨੀ ਠੰਡ ਦੇ ਵਿੱਚ ਫਿਰਨ ਦਾ। ਤੇ ਜਿਨ੍ਹਾਂ ਭੈਣਾਂ ਦੇ ਮੇਰੇ ਵਰਗੀਆਂ ਦੇ ਗੀਜ਼ਰ ਨਹੀਂ ਲੱਗਿਆ ਹੋਇਆ, ਉਹ ਸਵੇਰੇ ਸਵੇਰੇ ਉੱਠ ਕੇ ਪਹਿਲਾਂ ਮੂੰਹ ਧੋਣਾ, ਪਹਿਲਾਂ ਤਾਂ ਹੱਥ ਧੋਣੇ ਹੀ ਔਖੇ ਨੇ, ਇੰਨਾ ਠੰਡਾ ਪਾਣੀ ਆ ਬਈ ਧੰਨ ਜਿਗਰਾ। ਫਿਰ ਉਸ ਤੋਂ ਬਾਅਦ ਮੂੰਹ ਧੋਣਾ, ਫਿਰ ਚਾਹ ਪਾਣੀ, ਚਲੋ ਅੰਦਰ ਫਿਰ ਅਗਲਾ ਗੈਸ ਤੇ ਜਾਂ ਹੀਟਰ ਵਗੈਰਾ ਤੇ ਪਾਣੀ ਗਰਮ ਕਰ ਲੈਂਦੇ ਆਪਾਂ, ਹਨਾ। ਚਲੋ ਮੰਨਿਆ ਵੀ ਸਾਰਾ ਕੁਝ ਹੋ ਗਿਆ, ਜਿਹੜਾ ਟੂਟੀ ਚੋਂ ਪਾਣੀ ਆਉਣਾ ਭਾਂਡੇ ਧੋਣ ਨੂੰ, ਉਹਦਾ ਕੋਈ ਹਿਸਾਬ ਕਿਤਾਬ ਜਾਂ ਉਹਦਾ ਕੋਈ ਕਿਤੇ ਦੇਣਾ ਦੇ ਸਕਦਾ? ਇੰਨਾ ਠੰਡਾ ਪਾਣੀ ਆ, ਵਾਹਿਗੁਰੂ ਵਾਹਿਗੁਰੂ, ਹਾਏ ਹਾਏ। ਇੱਕ ਵਾਰੀ ਤਾਂ ਮਤਲਬ ਜਿਹੜੇ ਆਪਾਂ ਸਵੇਰੇ ਭਾਂਡੇ ਧੋਨੇ ਆ ਨਾ, ਚਾਹ ਚੂ ਵਾਲੇ ਹੋ ਗਏ, ਹੱਥ ਟੁੱਟਣ ਵਾਲੇ ਹੋ ਜਾਂਦੇ ਨੇ। ਕਿੰਨਾ ਕੁ ਬੰਦਾ ਗਰਮ ਕਰ ਲੂਗਾ ਵੀ, ਹਨਾ। ਧੋਣੇ ਤਾਂ ਠੰਡੇ ਨਾਲੇ ਪੈਂਦੇ ਆ, ਮਾਂਜ ਚੱਲ ਅਗਲਾ ਗਰਮ ਨਾਲ ਲੈਂਦਾ ਆ। ਜਿਹੜੇ ਆਪਣੇ ਹੱਥ ਨੇ ਨਾ, ਤਾਂ ਹੀ ਕਹਿੰਦੇ ਨੇ, ਕਹਿੰਦੇ ਹੱਥ ਦੱਸ ਦਿੰਦੇ ਨੇ ਵੀ ਘਰ ਜੋੜਨ ਲਈ ਜਾਂ ਘਰ ਦਾ ਕੰਮ ਕਰਨ ਲਈ ਕਿੰਨੀ ਕੁ ਮਿਹਨਤ ਕਰੀ ਆ, ਆਹ ਹੱਥ ਦੱਸ ਦਿੰਦੇ ਆ। ਆ ਦੇਖ ਲਓ ਹੁਣ ਤੁਹਾਡੇ ਸਾਹਮਣੇ ਨੇ ਵੀ, ਦੇਖ ਲਾ ਪੰਜਾ ਜਿਹੜਾ ਆ ਪੂਰਾ ਲਾਲ ਹੋਇਆ ਪਿਆ, ਹਾਲੇ ਤੱਕ ਵੀ ਨਹੀਂ ਉਹ ਹੋਇਆ ਹੈਗਾ। ਬਹੁਤ ਔਖਾ ਆ, ਗਰਮੀ ਸਰਦੀ ਝੱਲਣੀ ਬਾਹਲੀ ਔਖੀ ਆ ਭਾਈ। ਤੇ ਚਲੋ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਆ।
ਕਰੰਡੇ ਖਾਤੇ
ਤੁਹਾਨੂੰ ਪਤਾ ਵੀ ਠੰਡ ਬਹੁਤ ਜ਼ਿਆਦਾ ਆ, ਹਨਾ, ਕੋਈ ਕੰਮ ਚੱਜ ਨਾਲ ਹੁੰਦਾ ਨਹੀਂ। ਕੰਮ ਕਰਦੇ ਤਾਂ ਸਾਰਾ ਹੀ ਆ, ਕੱਪੜੇ ਵੀ ਧੋਨੇ ਆ, ਰੋਟੀ ਵੀ ਖਾਂਦੇ ਪਕਾਉਂਦੇ ਆ, ਹਨਾ, ਸਾਰਾ ਕੰਮ ਕਰਦੇ ਆ। ਬਸ ਉਹੀ ਗੱਲ ਆ ਵੀ ਬਾਹਰ ਨਹੀਂ ਨਿਕਲਿਆ ਜਾਂਦਾ ਚੱਜ ਨਾਲ। ਅਸੀਂ ਤਾਂ ਫਿਰ ਹੁਣ 2 ਦਿਨ ਹੋ ਗਏ, 2 ਦਿਨ ਹੋ ਗਏ ਨਾ, 2 ਨਹੀਂ 3 ਦਿਨ ਹੋ ਗਏ, ਅਸੀਂ 3 ਦਿਨ ਦੇ ਬਾਹਰ ਹੀ ਆ ਸਮਝ ਲਓ, ਮੈਂ ਤੇ ਇਹਦੇ ਡੈਡੀ ਤਾਂ, ਹਨਾ, ਵੀ ਬੱਚੇ ਚਲੋ ਅੰਦਰ ਰਹਿੰਦੇ ਨੇ, ਅਸੀਂ ਤਾਂ ਬਾਹਰ ਰਹਿੰਦੇ।
ਮੰਮੀ।
ਜਨਰੇਟਰ ਚੱਲਦਾ ਸੀਗਾ, ਉਹਦੇ ਕਰਕੇ ਆਪਣੀ ਕਣਕ ਵੀ ਭਰੀ ਗਈ, ਸਾਰਾ ਜਾਣੀ ਕਿ ਟੋਟਲ ਪੱਠੇ ਪੁੱਠੇ ਸਭ ਸਾਰੀ ਚੀਜ਼ ਨੂੰ ਪਾਣੀ ਲਾਤਾ। ਹੁਣ ਇਹ ਕਹਿੰਦੇ ਵੀ ਚਲੋ ਆਪਾਂ ਚਲਾਇਆ ਹੋਇਆ ਵੀ ਹੁਣ ਸਾਰੀ ਚੀਜ਼ ਨੂੰ ਪਾਣੀ ਲਾਣੇ, ਨਾਲੇ ਹਰੇਕ ਸਾਰੀ ਫਸਲ ਪਾਣੀ ਮੰਗਦੀ ਸੀ, ਹਨਾ, ਪੱਠੇ ਵੀ ਪਾਣੀ ਮੰਗਦੇ ਸੀ, ਕਣਕ ਵੀ ਪਾਣੀ ਮੰਗਦੀ ਸੀ, ਤੇ ਹੁਣ ਪਾਣੀ ਆਪਣਾ ਲੱਗ ਗਿਆ। ਹੁਣ ਇਹ ਕਹਿੰਦੇ, ਮੈਂ ਅੱਜ ਪੁੱਛਦੀ ਵੀ ਸੀ ਇਹਨਾਂ ਨੂੰ, ਹਨਾ, ਮੈਂ ਕਿਹਾ ਵੀ ਕਿੰਨਾ ਕੁ ਸਵੇਰ ਦਾ ਚੱਲਦਾ ਸੀ ਜਨਰੇਟਰ, ਸਾਜਰੇ ਦਾ ਹੀ 7-8 ਵਜੇ ਚਲਾ ਲੈਂਦੇ ਆ, ਹਨਾ। ਤੇ ਮੈਂ ਇਹਨਾਂ ਨੂੰ ਪੁੱਛਦੀ ਸੀ ਵੀ ਕਿੰਨਾ ਕੁ ਟਾਈਮ ਹੋਰ ਚੱਲੂਗਾ, ਕਹਿੰਦੇ ਕੀ ਹੋ ਗਿਆ? ਮੈਂ ਮੇਰਾ ਸਿਰ ਭਾਰਾ ਭਾਰਾ ਹੋਣ ਲੱਗ ਗਿਆ ਵੀ ਇੰਨਾ ਜ਼ਿਆਦਾ ਖੜਕਾ, ਹਨਾ। ਫਿਰ ਇਹ ਕਹਿੰਦੇ ਵੀ ਚੱਲ ਹੁਣ ਮੈਂ ਤੂੰ ਆਪਦਾ ਇੱਧਰ ਉੱਧਰ ਹੋ ਜਾ ਭਾਈ, ਜਾ ਆਪਦਾ ਕਿਤੇ ਚਲੀ ਜਾ, ਵੀ ਮੈਂ ਹਾਲੇ ਘੰਟਾ ਡੇਢ ਕੁ ਘੰਟਾ ਜਨਰੇਟਰ ਹੋਰ ਚੱਲੂ। ਮੈਂ ਇੰਨੀ ਠੰਡ 'ਚ ਕਿੱਥੇ ਚਲੀ ਜਾਵਾਂ? ਮੈਂ ਸੋਚਿਆ ਮੈਂ ਕੱਪੜੇ ਧੋਏ ਨਹੀਂ ਉੱਪਰ, ਫਿਰ ਮੈਂ ਕੱਪੜੇ ਧੋਣ ਚਲੀ ਗਈ। ਚੱਲ ਜਾਨੂੰ ਇਹਨਾਂ ਨੇ ਫਿਰ ਮਤਲਬ ਬੰਦ ਕਰਤਾ, ਹਨਾ। ਖੜਕਾ ਜਿਹਾ ਬਾਹਲਾ ਹੋਣ ਲੱਗਿਆ ਮੇਰੇ ਇੱਥੇ ਤੋਂ ਸਿਰ ਭਾਰਾ ਭਾਰਾ ਹੋਣ ਲੱਗ ਗਿਆ ਸੀਗਾ। ਤੇ ਚਲੋ ਹੁਣ ਭਰ ਗਿਆ, ਠੀਕ ਆ, ਵਧੀਆ, ਕੋਈ ਨਾ, ਕਿਸਮਤ ਆ। ਜੋ ਬਾਬੇ ਨੇ ਜਿੰਨਾ ਕਿਸਮਤ 'ਚ ਜੋ ਲਿਖਿਆ, ਕੰਮਕਾਰ ਔਕੜਾਂ ਸਭ ਕੁਝ ਉਹ ਬਾਬੇ ਨੇ ਆਪਾਂ ਨੂੰ ਦੇਖ ਕੇ ਦਿੱਤੀਆਂ ਹੋਈਆਂ ਨੇ। ਚਲੋ ਕੋਈ ਗੱਲ ਨਹੀਂ। ਤੇ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਆਂ।
ਤੇ ਵਾਹਿਗੁਰੂ ਆਪਣਾ ਸਾਥ ਦੇਣਗੇ। ਤੁਸੀਂ ਵੀ ਸਾਥ ਸਪੋਰਟ ਦਿਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆਪਣਾ ਪਿਆਰਾ ਜਿਹਾ ਕਮੈਂਟਸ ਕਰਿਆ ਕਰੋ। ਮਿਲਦੇ ਆ ਕੱਲ ਨਵੀਂ ਜੀ ਵੀਡੀਓ ਦੇ ਨਾਲ, ਠੀਕ ਹੈ ਜੀ। ਉਮੀਦ ਕਰਦੇ ਆ ਵੀ ਕੱਲ ਧੁੱਪ ਨਿਕਲ ਆਊਗੀ, ਹਨਾ। ਤੇ ਕੱਲ ਨੂੰ ਮਿਲਦੇ ਆ ਆਪਾਂ। ਅੱਜ ਦੀ ਵੀਡੀਓ the and ਇੱਥੇ ਕਰਦੇ ਆ, ਮਿਲਦੇ ਆ ਕੱਲ। ਓਕੇ ਜੀ, ਬਾਏ ਬਾਏ।